ਸਤਿ ਸ੍ਰੀ ਅਕਾਲ। ਅੱਜ ਦੀ ਕਵਿਤਾ-ਮਾਂ। ਖੂਬ ਹੱਸਣ ਦੀ ਕਲਾ ਸਿਖਾਈ, ਕਿਉਂ ਮਾਂ ਦੇ ਨਾ ਹਿੱਸੇ ਆਈ? ਜੋ ਨਾਲ ਤੇਰੇ ਹਰ ਥਾਂ ਖੜ੍ਹੀ, ਕਿਉਂ ਖੜ੍ਹੀ ਬੁਢਾਪੇ ਡਾਂਗ ਫੜੀ? ਲੜ ਹਾਲਾਤਾਂ ਕਲਮ ਫੜਾਈ, ਹਿੱਸੇ ਉਹਦੇ ਕਿਉਂ ਅਨਪੜ੍ਹਤਾ ਆਈ? ਸੋਹਣੀ ਪੁਸ਼ਾਕ ਤੇ ਤਾਜ ਬਣਵਾਏ, ਕਿਉਂ ਲੀੜੇ ਪੁਰਾਣੇ ਹੀ ਹਿੱਸੇ ਆਏ? ਪਲਕਾਂ ਦੀ ਉਸ ਸੇਜ ਸਜਾਈ, ਕਿਉਂ ਹਿੱਸੇ ਉਹਦੇ ਮੰਦਹਾਲੀ ਪਾਈ? ਕੁੱਖ 'ਚ ਸਾਂਭ ਦੁਨੀਆਂ ਦਿਖਾਈ, ਹੁਣ ਕਿਉਂ ਗੋਦ ਮਾਈ ਤੂੰ ਆਈ? ਮਾਂ ਦੇ ਮੁਹੱਬਤ ਮੱਤ ਸਿਖਾਈ, ਕਿਉਂ ਘੂਰ ਤੇਰੀ ਹੀ ਹਿੱਸੇ ਆਈ? ਪਹਿਲਾ ਬੋਲ ਤੇਰਾ ਮਾਂ ਸੀ ਭਾਈ, ਕਿਉਂ ਉਸੇ ਬੋਲ ਤੋਂ ਗਾਲ੍ਹ ਬਣਾਈ? ਤੈਨੂੰ ਸੁਣ ਸੁਣ ਜੋਤ ਜੋ ਹੱਸਦੀ ਮਾਈ, ਕਿਉਂ ਉੱਚੇ ਬੋਲ ਨਾਲ ਚੁੱਪ ਕਰਵਾਈ? ਸਰੀਰ ਮਾਂ ਦੇ ਸਦਕੇ ਤਾਕਤ ਪਾਈ, ਕਿਉਂ ਉਹੀ ਮਾਈ 'ਤੇ ਜਾ ਅਜ਼ਮਾਈ? ਦੁਨੀਆਂ ਛੱਡ ਰੱਬ ਵੀ ਕਰਜ਼ਾਈ, ਲੱਗ ਨਾਰੀ ਸੰਗ ਕਿਉਂ ਮਾਂ ਦਬਕਾਈ? ਭੁੱਖੀ ਰਹੇ ਪਹਿਲ ਤੈਨੂੰ ਖੁਆਈ, ਕਿਉਂ ਪਿਆਸੀ ਪਾਣੀ ਤੋਂ ਮਰਦੀ ਮਾਈ? ਜਿਹਦੀ ਕਿਸੇ ਨੇ ਕਦਰ ਨਹੀਂ ਪਾਈ, ਕਿਉਂ ਜੰਨਤ ਵਰਗੀ ਮਾਂ ਬਣਾਈ? ਕਿਉਂ ਜੰਨਤ ਵਰਗੀ ਮਾਂ ਬਣਾਈ? ਧੰਨਵਾਦ।